ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ।
ਹਾਂਜੀ।
ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਨਮਸਕਾਰ, ਮੈਂ ਰਵੀ ਸਿੰਘ ਪਿੰਡ ਠਾਕਰਪੁਰ ਦਾ ਸਰਪੰਚ ਹਾਂ। ਪਿੰਡ ਦੇ ਲੋਕਾਂ ਮੈਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ। ਮੈਂ ਪਿੰਡ ਦੇ ਲੋਕਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜਾ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਧੰਨਵਾਦ, ਧੰਨਵਾਦ।
ਤੇ
ਸੋ ਅਹ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣ?
ਦੇਖੋ ਜੀ, ਪਹਿਲੇ ਤੇ ਇਹ ਹੈ ਵੀ ਪਿਛਲਾ ਜਿਹੜਾ ਸਰਪੰਚ ਸੀਗਾ ਸਤੀਸ਼ ਕੁਮਾਰ, ਉਹਨੇ ਵੀ ਬਹੁਤ ਵਧੀਆ ਕੰਮ ਕੀਤਾ, ਬਹੁਤ ਕੰਮ ਕਰਾਏ ਨੇ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਸੜਕਾਂ, ਸਾਰੇ ਕੰਮ ਉਹਨੇ ਕਰਾਏ ਨੇ।
ਜੀ ਜੀ
ਲੇਕਿਨ ਫਿਰ ਵੀ ਕੁਛ ਕੰਮ ਪਿੰਡ 'ਚ ਰਹਿ ਹੀ ਜਾਂਦੇ ਨੇ ਜਿਹੜੇ ਕਿ ਅਜੇ ਕਰਨ ਵਾਲੇ ਨੇ, ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜੇ ਕੰਮ ਰਹਿ ਗਏ ਨੇ ਮੈਂ ਉਹਨਾਂ ਨੂੰ ਵੀ ਮਤਲਬ ਨੇਪਰੇ ਚਾੜਾਂਗਾ।
ਜੀ ਜੀ ਜੀ
ਤੇ ਖਾਸ ਕਰਕੇ ਸਾਡੇ ਪਿੰਡ ਦਾ ਪੁਰਾਣਾ ਪੰਚਾਇਤ ਘਰ ਹੈ, ਉਹਦੀ ਮੇਰੀ ਮਤਲਬ ਮੇਰਾ ਮਨ ਕਰਦਾ ਕਿ ਮੈਂ ਉਹਨੂੰ ਮਤਲਬ ਸਹੀ ਕਰਾਂ, ਬਹੁਤ ਬਦਤਰ ਹਾਲਤ ਦੇ ਵਿੱਚ ਹੈ।
ਜੀ ਹਾਂ
ਤੇ ਮੈਂ ਮੰਤਰੀ ਸਾਹਿਬ ਨਾਲ ਵੀ ਕੀਤੀ ਸੀ ਗੱਲ ਉਹਦੇ ਬਾਰੇ 'ਚ ਕਿ ਸਾਹਿਬ ਕਿ ਸਾਡਾ ਪੁਰਾਣਾ ਪੰਚਾਇਤ ਘਰ ਹੈ, ਇਹਦੀ ਰਿਪੇਅਰ ਕਰਾਉਣੀ ਹੈ, ਤੇ ਉਹਨਾਂ ਕਿਹਾ ਵੀ ਤੁਹਾਨੂੰ ਵਧੀਆ ਗ੍ਰਾਂਟ ਦਿਆਂਗਾ, ਕੋਈ ਗੱਲ ਨਹੀਂ, ਤੁਸੀਂ ਕੰਮ ਕਰਾਓ, ਤੁਹਾਨੂੰ ਮੌਕਾ ਮਿਲੇਗਾ ਸਾਰੇ ਕੰਮ ਕਰਾਉਣ ਦਾ।
ਜੀ ਜੀ ਜੀ
ਉਹਦੇ ਬਾਅਦ ਫਿਰ ਮੈਂ ਉਹਨਾਂ ਨੂੰ ਕਿਹਾ ਸੀ ਆਪਣਾ ਆਂਗਣਵਾੜੀ ਸਾਡੇ ਪਿੰਡ ਦੀ ਹੈ, ਉਹ ਵੀ ਕਿੰਨਾ ਬੜੀ ਜਰਜਰ ਹਾਲਤ ਦੇ ਵਿੱਚ ਚੱਲ ਰਹੀ ਹੈ, ਤੇ ਮੈਂ ਉਹਦੇ ਬਾਰੇ ਵੀ ਕੀਤੀ ਸੀ ਗੱਲ।
ਨਾ
ਉਹਨਾਂ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਮੈਨੂੰ ਜਿਹੜੇ ਕੰਮ ਦੱਸੋਗੇ ਮੈਂ ਕਰਾਂਗਾ। ਤੇ ਮੇਰੇ ਦੋ ਕੰਮ ਦੇ ਮੇਨ ਹੈਗੇ ਆ ਜਿਹੜੇ ਕਰਨ ਵਾਲੇ ਨੇ, ਇਹਨਾਂ ਨੂੰ ਮੈਂ ਪਹਿਲ ਦੇ ਆਧਾਰ 'ਤੇ ਕਰਾਉਣਾ।
ਜੀ
ਤੇ ਬਾਕੀ ਕੁਛ ਕੰਮ ਜਦੋਂ ਦੇ ਮਤਲਬ ਜਿਹੜੇ ਮੈਂ ਨਰੇਗਾ ਦੇ ਥਰੂ ਕਰਾਏ ਨੇ, ਆਪਣਾ ਸਕੂਲ ਦਾ ਫਰਸ਼ ਪਾਉਣਾ ਸੀਗਾ ਉਹ ਵੀ ਪਾਇਆ, ਫਿਰ ਉਹ ਆਪਣਾ ਮੜੀਆਂ ਦਾ ਫਰਸ਼ ਸਾਰਾ ਕੱਚਾ ਸੀ, ਉਹ ਪੂਰੀਆਂ ਪੱਕੀਆਂ ਕਰਾਈਆਂ ਨੇ।
ਜੀ ਜੀ
ਮੜੀਆਂ ਨੂੰ ਜਾਣ ਵਾਲਾ ਰੋਡ ਜਿਹੜਾ ਆ ਉਹ ਵੀ ਕਾਫੀ ਦੇਰ ਤੋਂ ਲਟਕਿਆ ਹੋਇਆ ਸੀ, ਜਿਹੜਾ ਕਿ ਡਿਮਾਰਕੇਸ਼ਨ ਕਰਾ ਕੇ ਮੈਂ ਪਹਿਲ ਦੇ ਆਧਾਰ 'ਤੇ ਉਹ ਪੂਰੀ ਸੜਕ ਜਿਹੜੀ ਆ ਕੰਪਲੀਟ ਕਰਾਈ ਹੈ।
ਨਾ ਜੀ
ਤੇ ਇਹਦੇ ਨਾਲ ਨਾਲ ਆਪਣਾ ਲਾਈਟਾਂ ਲਵਾਈਆਂ ਨੇ ਪਿੰਡ ਦੇ ਵਿੱਚ, ਸਤਾਰਾਂ ਲਾਈਟਾਂ ਆਈਆਂ ਸੀਗੀਆਂ, ਕੁਛ ਪੁਰਾਣੀਆਂ ਲਾਈਟਾਂ ਵੀ ਰਿਪੇਅਰ ਕਰਾਉਣ ਦਾ ਮੇਰਾ ਵਿਚਾਰ ਹੈ, ਕੁਛ ਉਹ ਵੀ ਖਰਾਬ ਹੋਈਆਂ ਪਈਆਂ ਨੇ। ਤੇ ਪੂਰਾ ਪਿੰਡ ਜਿਹੜਾ ਉਹਦਾ ਰੋਡ ਦੇ ਕਿਨਾਰੇ ਲਾਈਟਾਂ ਲਾਈਆਂ ਨੇ, ਪੂਰਾ ਚਾਨਣ ਹੋਇਆ ਪਿਆ, ਰਾਤ ਨੂੰ ਕੋਈ ਦਿੱਕਤ ਨਹੀਂ।
ਜੀ
ਰਾਤ ਨੂੰ ਕੋਈ ਸ਼ਰਾਰਤੀ ਤੱਤਵ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨਸ਼ਿਆਂ ਦਾ ਬੜਾ ਯੂਜ਼ ਹੋਇਆ ਸੀਗਾ, ਤੇ ਹੁਣ ਲਾਈਟਾਂ ਲੂਟਾਂ ਲੱਗਣ ਨਾਲ ਕੈਮਰੇ ਵੀ ਲੱਗੇ ਆ, ਤੇ ਉਹਦੇ ਨਾਲ ਇਹ ਹੈ ਵੀ ਕਾਫੀ ਫਰਕ ਪੈ ਗਿਆ ਵਾ।
ਜੀ ਬਿਲਕੁਲ
ਅਤੇ ਕੋਸ਼ਿਸ਼ ਕਰਾਂਗੇ ਅਸੀਂ ਜਿੱਦਾਂ ਜਿੱਦਾਂ ਸਾਨੂੰ ਫੰਡ ਮਿਲਦਾ ਜਾਊਗਾ ਅਤੇ ਅਸੀਂ ਕੋਸ਼ਿਸ਼ ਕਰਾਂਗੇ ਹੋਰ ਪਿੰਡ ਦੀ ਡਿਵੈਲਪਮੈਂਟ ਕਰਾਂਗੇ ਜਿੰਨੀ ਕੁ ਸਾਡੇ ਕੋਲ ਹੋਏਗੀ। ਬਾਕੀ ਅਜੇ ਟਾਈਮ ਕਾਫੀ ਹੈ, ਅਜੇ ਤਾਂ ਸਾਨੂੰ ਸਾਲ ਵੀ ਨਹੀਂ ਹੋਇਆ ਸਾਨੂੰ ਸਰਪੰਚ ਬਣੇ ਅਤੇ ਅਸੀਂ ਕੰਮ ਵਾਹਵਾ ਕੀਤੇ ਨੇ। ਅਤੇ ਬਾਕੀ ਪਿੰਡ ਦੀ ਸਹਿਮਤੀ ਹੈ, ਸਾਰੇ ਜਿੱਦਾਂ ਸਾਨੂੰ ਕਹਿਣਗੇ ਉੱਦਾਂ ਕਰਾਂਗੇ।
ਸੋ ਅ, ਹਾਂ ਹਾਂ
ਸਰਪੰਚ ਮੈਂ ਬੇਸ਼ੱਕ ਬਣਿਆ, ਪਰ ਮੈਂ ਮੈਂਬਰਾਂ ਨੂੰ ਨਾਲ ਲੈ ਕੇ ਸਾਰੇ ਕੰਮ ਜਿਹੜੇ ਨੇ ਕਰਾਏ ਨੇ ਜਿੱਦਾਂ ਵੀ ਹੈਗੇ ਆ।
ਸੋ ਅ, ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਪਹੁੰਚਦਾ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਬਿਲਕੁਲ ਜੀ, ਸਮੱਸਿਆ ਇਹ ਵੀ ਸਾਡੇ ਹੈਗੀ ਆ। ਇਹਦੇ 'ਚ ਇੱਕਦਮ ਅਸੀਂ ਕੀਤੀ ਸੀ, ਇੱਕ ਮੁੱਦਾ ਚੁੱਕਿਆ ਸੀਗਾ ਆਪਣੇ ਐਮ ਐਲ ਏ ਕੋਲ ਵੀ ਸਾਡੇ ਪਿੰਡ ਦੇ ਜਿਹੜੇ ਰਾਸ਼ਨ ਕਾਰਡ ਨੇ ਉਹ ਬਣਾਏ ਜਾਣ। ਕਾਫੀ ਦੇਰ ਤੋਂ ਜਿਹੜੇ ਮਤਲਬ ਬਣੇ ਸੀਗੇ ਇਹ ਰਾਸ਼ਨ ਕਾਰਡ, ਪੁਰਾਣੇ ਜਿਹੜੇ ਬਣੇ ਨੇ ਉਹੀ ਹੈ, ਨਵੇਂ ਰਾਸ਼ਨ ਕਾਰਡ ਕੋਈ ਨਹੀਂ ਬਣਿਆ ਹੈਗਾ। ਅਸੀਂ ਇਹ ਲੋਕਾਂ ਦੀ, ਸਾਡੇ ਪਿੰਡ ਦੇ ਲੋਕਾਂ ਦੀ, ਕਾਫੀ ਲੋਕਾਂ ਦੀ ਮੰਗ ਹੈਗੀ ਹੈ ਕਿ ਸਾਡੇ ਜਿਹੜੇ ਨੇ ਰਾਸ਼ਨ ਕਾਰਡ ਨਵੇਂ ਬਣਾਏ ਜਾਣ। ਕਈ ਪਰਿਵਾਰਾਂ ਦੇ ਤੇ ਜਿੱਦਾਂ ਬੱਚੇ ਹੋ ਗਏ ਨੇ ਜਾਂ ਕੋਈ ਫੌਜ ਸੀਗਾ ਰਿਟਾਇਰ, ਉਹ ਉਹ ਆ ਗਿਆ ਆ, ਜਾਂ ਕੋਈ ਆਪਣੇ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਹੈ, ਕਹਿਣ ਦਾ ਮਤਲਬ ਹੈ ਵੀ ਉਹਨਾਂ ਤੇ ਸਾਡੇ ਕੋਲ ਆਉਣਾ ਹੀ ਹੈ ਜੀ। ਅਤੇ ਅਸੀਂ ਉਹਨਾਂ ਦੀ ਰਿਕੁਐਸਟ ਲੈ ਕੇ ਦੱਸਿਆ ਸੀ, ਮੰਤਰੀ ਸਾਹਿਬ ਨੂੰ ਕੋਲ ਵੀ ਗਏ ਸੀਗੇ, ਫੂਡ ਸਪਲਾਈ ਡਿਪਾਰਟਮੈਂਟ ਨੂੰ ਵੀ ਮਿਲੇ ਸੀਗੇ, ਅਤੇ ਉਹ ਕਹਿੰਦੇ ਵੀ ਅਜੇ ਸਾਡੇ ਕੋਲ ਨਾ ਨਵੇਂ ਜਿਹੜੇ ਰਾਸ਼ਨ ਕਾਰਡ ਇਹਨਾਂ ਦੀ ਮਤਲਬ ਗੱਲ ਹੈ ਵੀ ਹਾਂ ਅਜੇ ਮਨਜ਼ੂਰੀ ਨਹੀਂ ਆਈ, ਜਦੋਂ ਆਏਗੀ ਤਾਂ ਅਸੀਂ ਮਤਲਬ ਪਹਿਲ ਦੇ ਆਧਾਰ 'ਤੇ ਕਰਾਂਗੇ ਤੁਹਾਡਾ ਕੰਮ, ਕੋਈ ਗੱਲ ਨਹੀਂ।
ਸਾਈਡ ਸਾਈਡ ਨਹੀਂ ਬਣੀ, ਸਾਈਡ ਨਹੀਂ ਬਣੀ।
ਹਾਂਜੀ,
ਸੋ ਸਰਪੰਚ ਸਾਹਿਬ, ਅ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਭਰੇ ਗਏ, ਕਿੰਨੀਆਂ ਆਪ ਜੀ ਦੇ ਪਿੰਡ ਵਿੱਚ ਕੱਚੇ ਕੋਠਿਆਂ ਗ੍ਰਾਂਟਾਂ, ਕਿੰਨੇ ਨਵੇਂ ਅਪਲਾਈ ਕੀਤੇ ਗਏ?
ਦੇਖੋ ਜੀ, ਸਾਡੇ ਜਦੋਂ ਦਾ ਮੈਂ ਸਰਪੰਚ ਬਣਿਆ ਉਦੋਂ ਦੇ ਤਕਰੀਬਨ ਚਾਰ ਗ੍ਰਾਂਟਾਂ ਸਾਡੇ ਨਾਲ ਆਈਆਂ ਨੇ ਪੱਕੇ ਮਕਾਨਾਂ ਦੀਆਂ। ਹਾਂਜੀ, ਅਤੇ ਉਹਨਾਂ ਦੇ ਪੈਸੇ ਮਿਲ ਗਏ ਨੇ, ਮਕਾਨਾਂ ਦਾ ਕੰਮ ਮਤਲਬ ਤਕਰੀਬਨ ਕੰਪਲੀਟ ਹੋ ਗਿਆ। ਇੱਕ ਮਕਾਨ ਦਾ ਕੰਮ ਜਿਹੜਾ ਹੈ ਉਹ ਅਜੇ ਚੱਲਿਆ ਹੀ ਹੈ, ਉਹਦਾ ਕੁਛ ਆਪਣਾ ਤਕਨੀਕੀ ਕਾਰਨਾਂ ਕਾਰਨ ਉਹਦੀ ਜਿਹੜੀ ਗ੍ਰਾਂਟ ਸੀ ਥੋੜ੍ਹੀ ਲੇਟ ਪਈ। ਉਹਦਾ ਜਿਹੜਾ ਆਪਣਾ ਆਧਾਰ ਕਾਰਡ ਸੀਗਾ ਇੰਡੀਵਿਜੂਅਲ ਦਾ, ਉਹ ਅਪਗ੍ਰੇਡ ਨਹੀਂ ਹੋਇਆ, ਉਹ ਕਰਾ ਕੇ ਅਤੇ ਉਹਦੀ ਦੁਬਾਰਾ ਗ੍ਰਾਂਟ ਹੁਣ ਪੈ ਗਈ ਹੈ ਪਹਿਲੀ। ਉਹਨੇ ਵੀ ਆਪਣੀਆਂ ਨੀਹਾਂ ਨੂੰਹਾਂ ਪੁੱਟਤੀਆਂ ਅਤੇ ਕੰਮ ਚਾਲੂ ਕਰਤਾ। ਅਤੇ ਉੱਦਾਂ ਵੈਸੇ ਮੈਂ ਕੱਚੇ ਮਕਾਨਾਂ ਦੀ ਗ੍ਰਾਂਟ ਵਾਸਤੇ ਤਕਰੀਬਨ ਪਿੰਡ ਦੇ ਬਾਰਾਂ ਬੰਦਿਆਂ ਦੀ ਗ੍ਰਾਂਟ ਜਿਹੜੀ ਆ ਉਹ ਨਵੇਂ ਕੱਚੇ ਮਕਾਨਾਂ ਦੀ ਜਿਹੜੀ ਆ ਉਹ ਉਹਨਾਂ ਦੀ ਮਤਲਬ ਆਪਣਾ ਅਪਲਾਈ ਕਰ ਕਰ ਸਕਦਾ।
ਅਪਲਾਈ।
ਹਾਂਜੀ,
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਨਸ਼ਿਆਂ ਦੇ ਬਾਰੇ ਅਸੀਂ ਆਪਣੇ ਬੋਰਡ ਵੀ ਇੱਥੇ ਲਾਏ ਨੇ। ਉੱਦਾਂ ਮਤਲਬ ਜਦੋਂ ਸਾਡਾ ਆਮ ਇਜਲਾਸ ਹੁੰਦਾ ਉੱਥੇ ਵੀ ਸਾਡੇ ਸਾਡੇ ਸਰਪੰਚ ਸਰਪੰਚ ਇਹੀ ਗੱਲ ਕਰਦੇ ਆ ਵੀ ਨਸ਼ਿਆਂ ਤੋਂ ਜਿਹੜਾ ਦੂਰ ਰਹੋ, ਗੇਮਾਂ ਦੇ ਵਿੱਚ ਧਿਆਨ ਦਿਓ। ਜਿੱਦਾਂ ਕ੍ਰਿਕਟ ਹੈਗੀ ਆ, ਹਾਕੀ ਹੈ, ਬਾਕੀ ਵਾਲੀਬਾਲ ਸਾਡੇ ਪਿੰਡ ਸ਼ਾਮੀ ਰੋਜ਼ ਖੇਡਦੇ ਆ। ਅਤੇ ਅਜੇ ਤੱਕ ਤਾਂ ਸਾਡੇ ਪਿੰਡ ਦੇ ਵਿੱਚ ਬਚਾਅ ਹੀ ਹੈ, ਇੱਦਾਂ ਦੀ ਕੋਈ ਗੱਲ ਮਤਲਬ ਅਜੇ ਸਾਡੇ ਨੋਟਿਸ 'ਚ ਨਹੀਂ ਆਈ। ਅਤੇ ਜੇ ਮਤਲਬ ਕੋਈ ਇੱਦਾਂ ਦਾ ਕੇਸ ਹੋਵੇਗਾ ਵੀ ਤਾਂ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਮਤਲਬ ਜੇ ਕੋਈ ਬੰਦਾ ਇੱਦਾਂ ਦਾ ਹੈਗਾ ਤਾਂ ਉਹਨੂੰ
ਜੀ।
ਸਹੀ ਸਲਾਹ ਦੇ ਕੇ ਉਹਦੇ ਮਾਂ ਪਿਓ ਨੂੰ, ਬੱਚੇ ਨੂੰ ਗਾਈਡ ਕਰਾਂਗੇ। ਅਤੇ ਜੇ ਕੋਈ ਇੱਦਾਂ ਦਾ ਨਸ਼ੇ ਵਾਲਾ ਹੈ ਵੀ ਹੈ ਤਾਂ ਉਹਨੂੰ ਮਤਲਬ ਪ੍ਰੋਪਰ ਜਿਹੜਾ ਹਸਪੀਟਲ ਦੇ ਵਿੱਚ ਅੱਜ ਕੱਲ੍ਹ ਐਡਮਿਸ਼ਨ ਕਰਾਉਣ ਦੀ ਬੜੀ ਵਿਵਸਥਾ, ਉੱਥੇ ਹਰ ਚੀਜ਼ ਦਾ ਉਹਨਾਂ ਦਾ ਇਲਾਜ ਜਿਹੜਾ ਹੋ ਜਾਂਦਾ।
ਹਾਂ ਹਾਂ। ਹੂੰ। ਜੀ।
ਅਤੇ ਬਾਕੀ ਬੋਰਡ ਲਾਏ ਨੇ ਜਗ੍ਹਾ ਜਗ੍ਹਾ ਮੈਂ
ਜੀ।
ਯੁੱਧ ਨਸ਼ਿਆਂ ਵਿਰੁੱਧ ਦੇ। ਬਾਕੀ ਮਾਨ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਨਸ਼ਿਆਂ ਦੇ ਖਿਲਾਫ ਅਤੇ ਕਾਫੀ ਕੰਮ ਹੋਏ ਵੀ ਹੈ ਨੇ। ਜਿਹੜੇ ਵੱਡੇ ਗੈਂਗਸਟਰ ਸੀਗੇ ਉਹ ਫੜੇ ਗਏ ਨੇ ਅਤੇ ਜਿਹੜੇ ਨਵੇਂ ਨੇ ਉਹਨਾਂ ਦੀ ਵੀ ਕਾਫੀ ਮਤਲਬ ਤੇਜ਼ੀ ਨਾਲ ਦੇਖਭਾਲ ਹੋ ਰਹੀ ਹੈ ਅਤੇ ਹੁਣ ਮਤਲਬ ਉਹ ਅੰਡਰਗਰਾਊਂਡ ਹੀ ਹੋ ਗਏ ਨੇ ਤਕਰੀਬਨ, ਕੋਈ ਦਿਸਦਾ ਨਹੀਂ ਪਿਆ।
ਹੂੰ।
ਸਾਡੇ ਖੈਰ ਇਲਾਕੇ ਦੇ ਵਿੱਚ ਤਾਂ ਬਹੁਤ ਘੱਟ ਸੀਗੇ ਕੇਸ ਜਿਹੜੇ, ਸਾਡੇ ਪਿੰਡ 'ਚ ਤਾਂ ਕੋਈ ਇੱਦਾਂ ਦਾ ਕੇਸ ਵੈਸੇ ਆਇਆ ਨਹੀਂ ਅਤੇ ਉੱਦਾਂ ਜਾਗਰੂਕ ਕਰਦੇ ਰਹੀਦਾ ਟਾਈਮ ਟੂ ਟਾਈਮ ਜਿਹੜਾ ਨਾ।
ਉਹ ਅ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਜਾਂ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਪਿੰਡ ਸਾਡਾ ਜੀ ਕਹਿੰਦਾ ਆਪਣਾ ਸਾਡਾ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਹੈ, ਇਹ ਸਾਡੇ ਜ਼ਿਲ੍ਹੇ ਦਾ ਫਸਟ ਸਕੂਲ ਆਇਆ। ਹਾਂਜੀ, ਸਾਡੇ ਆਪਣੇ ਇੱਥੇ ਰਕੇਸ਼ ਸੈਣੀ ਹੈਗੇ ਤਾਰਾਗੜ੍ਹ ਦੇ ਟੀਚਰ, ਪੂਰੇ ਜ਼ਿਲ੍ਹੇ ਦੇ ਵਿੱਚ ਫਸਟ ਨੰਬਰ 'ਤੇ ਆਇਆ। ਤੁਸੀਂ ਇੱਕ ਵਾਰੀ ਸਕੂਲ ਜਾ ਕੇ ਝਾਤੀ ਮਾਰੋ, ਸਾਡੇ ਸਕੂਲ ਦੇ ਵਿੱਚ ਇਸ ਵੇਲੇ ਇੱਕ ਸੌ ਤੇ ਸੱਤ ਬੱਚੇ ਜਿਹੜੇ ਨੇ ਉਹ ਪੜ੍ਹ ਰਹੇ ਨੇ। ਸਾਡੇ ਪਿੰਡ ਦੇ ਬੱਚੇ ਵੀ ਮਤਲਬ ਹੈਗੇ ਨੇ ਕੋਈ ਵੀਹ ਪੱਚੀ, ਲੇਕਿਨ ਬਾਕੀ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਇੱਥੇ ਫਰੀ ਅਸੀਂ ਟੈਂਪੂ ਲਾਇਆ ਹੋਇਆ ਲਾਇਆ ਲਾਇਆ ਅਤੇ ਫਰੀ ਟੈਂਪੂ ਲਾ ਕੇ ਅਤੇ ਬੱਚੇ ਅਸੀਂ ਉੱਥੋਂ ਲਿਆਉਂਦੇ ਹਾਂ ਅਤੇ ਬੱਚਿਆਂ ਨੂੰ ਕੋਈ ਫੀਸ ਨਹੀਂ ਦੇਈਦੀ, ਬੱਚਿਆਂ ਨੂੰ ਵਰਦੀਆਂ ਮਿਲਦੀਆਂ ਨੇ। ਬੱਚਿਆਂ ਦੇ ਕਮਰਿਆਂ ਦੇ ਵਿੱਚ ਦੇਖੋ ਜੀ ਏ ਸੀ ਲਾਏ ਨੇ, ਚਾਰ ਏ ਸੀ ਲੱਗੇ ਨੇ ਸਾਡੇ ਸਕੂਲ ਦੇ ਪ੍ਰਾਇਮਰੀ ਸਕੂਲ ਦੇ ਵਿੱਚ, ਤੁਸੀਂ ਯਕੀਨ ਕਰੋਗੇ। ਅਤੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਵਾਸਤੇ ਵੀ ਪ੍ਰੋਪਰ ਮਤਲਬ ਜਿਹੜੇ ਇਹ ਉੱਥੇ ਛੋਟੀਆਂ ਕੁਰਸੀਆਂ ਲਾਈਆਂ ਨੇ ਉਹਨਾਂ ਵਾਸਤੇ, ਫਿਰ ਉਹਨਾਂ ਵਾਸਤੇ ਬੈੱਡ ਲਾਇਆ ਦਾ, ਕਿ ਨਾ ਗਰਮੀ ਦੇ ਵਿੱਚ ਏ ਸੀ ਲਾਇਆ ਦਾ, ਜੇ ਬੱਚਾ ਮਤਲਬ ਸੌਂ ਜਾਂਦਾ ਹੈ ਜਾਂ ਥੱਕ ਜਾਂਦਾ ਹੈ ਉੱਥੇ ਬੈਠ ਕੇ ਬੈੱਡ ਦੇ ਉੱਤੇ ਆਰਾਮ ਕਰਦਾ, ਏ ਸੀ ਲੱਗੇ ਪਏ ਨੇ। ਜਿਹੜਾ ਬੱਚਾ ਕੋਈ ਵੀ ਬੱਚਾ ਜਿਹੜਾ ਨਾ ਉੱਥੇ ਜਾ ਕੇ ਅਤੇ ਮਸਤੀ ਦੇ ਵਿੱਚ ਸਕੂਲ ਤੁਸੀਂ ਇੱਕ ਵਾਰੀ ਜਾ ਕੇ ਦੇਖੋ, ਕਹਿਣ ਦੀ ਕਿਹੜੀ ਗੱਲ ਹੈ, ਮੂੰਹ ਨਾਲ ਤੇ ਖੈਰ ਕੀ ਸਿਫਤ ਕਰਨੀ ਹੈ, ਗਰਾਊਂਡ 'ਚ ਜਾ ਕੇ ਦੇਖਿਓ।
ਹਾਂ, ਦੇਖਿਆ।
ਅਤੇ ਸਾਡੇ ਜ਼ਿਲ੍ਹੇ ਦਾ ਮਤਲਬ ਨਾ ਨੰਬਰ ਵਨ ਸਕੂਲ ਹੈਗਾ ਅਤੇ ਫਸਟ ਹੀ ਆਉਂਦਾ ਹਰ ਗੇਮ ਦੇ ਵਿੱਚ ਵੀ, ਖੇਡਾਂ ਦੇ ਵਿੱਚ। ਅਤੇ ਬਾਕੀ ਐਡਮਿਨਿਸਟ੍ਰੇਸ਼ਨ ਸਟਾਫ ਇਹ ਆ ਵੀ ਟੀਚਰਾਂ ਦੀ ਤਾਂ ਕਮੀ ਹੈਗੀ ਹੈ ਸਰ, ਤੁਸੀਂ ਜਿੱਦਾਂ ਕੀਤੀ ਗੱਲ ਵੀ ਟੀਚਰਾਂ ਦਾ ਕੀ ਹੈ, ਟੀਚਰ ਅਸੀਂ ਮਤਲਬ ਹਾਇਰ ਕੀਤੇ ਹੈਗੇ ਆ ਪਿੰਡ ਦੇ ਵਿੱਚ ਅਤੇ ਅਸੀਂ ਤਕਰੀਬਨ ਤਿੰਨ ਟੀਚਰ ਜਿਹੜੇ ਨੇ ਹਾਇਰ ਕੀਤੇ ਦੇ ਨੇ, ਉਹ ਆਪਣੇ ਉਹਨਾਂ ਨੂੰ ਆਪਣੇ ਪਿੰਡ ਦੇ ਜਿਹੜੇ ਬੰਦੇ ਨਾ ਥੋੜ੍ਹੇ ਥੋੜ੍ਹਾ ਸਹੀ ਹਾਲਤ ਦੇ ਵਿੱਚ, ਜਿਹੜੇ ਫਾਈਨੈਂਸ਼ੀਅਲੀ ਠੀਕ ਨੇ, ਉਹ ਤਕਰੀਬਨ ਹਰ ਮਹੀਨੇ ਸੌ ਸੌ ਰੁਪਈਆ ਸਕੂਲ ਨੂੰ ਮਤਲਬ ਦਿੰਦੇ ਨੇ, ਤਾਂ ਕਿ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਵਾਸਤੇ ਮਤਲਬ ਵਰਦੀਆਂ ਆ ਜਾਣ ਜਾਂ ਉਹਨਾਂ ਦਾ ਬੱਚਿਆਂ ਦਾ ਆਉਣ ਦਾ ਇੱਥੇ ਕਿਰਾਇਆ ਆ ਜੇ। ਹਾਂਜੀ
ਸਰਪੰਚ ਸਾਹਿਬ, ਅ, ਤੁਸੀਂ ਗੱਲ ਕੀਤੀ ਹੈ ਕਿ ਸਕੂਲ ਨੂੰ ਵੈਨ ਜਿਹੜੀ ਉਹ ਲਗਾਈ ਗਈ ਹੈ ਅਲੱਗ ਅਲੱਗ ਪਿੰਡਾਂ ਵਿੱਚ ਬੱਚੇ ਲਿਆਉਣ ਵਾਸਤੇ, ਕੀ ਇਹ ਪੰਚਾਇਤ ਫੰਡ ਦੇ ਵਿੱਚੋਂ ਪੈਸੇ ਦਿੱਤੇ ਜਾਂਦੇ ਆ ਜਾਂ ਕੋਈ ਸਰਕਾਰੀ ਫੰਡ ਆਉਂਦਾ?
ਹਾਂਜੀ। ਨਹੀਂ ਦੇਖੋ ਜੀ, ਪੰਚਾਇਤ ਫੰਡ ਦੇ ਵਿੱਚੋਂ ਕੋਈ ਪੈਸਾ ਨਹੀਂ ਦਿੱਤਾ ਜਾਂਦਾ ਹੈਗਾ। ਪੰਚਾਇਤ ਫੰਡ ਦੇ ਵਿੱਚ ਮੈਂ ਜਦੋਂ ਦਾ ਬਣਿਆ ਮੈਂ ਤਾਂ ਅਜੇ ਤੱਕ ਕੋਈ ਦਿੱਤਾ ਨਹੀਂ ਪੰਚਾਇਤ ਫੰਡ ਦਾ ਪੈਸਾ। ਲੇਕਿਨ ਇਹ ਜ਼ਰੂਰ ਹੈਗਾ ਵੀ ਹੁਣ ਜਿੱਦਾਂ ਉੱਥੇ ਕੁਛ ਕੰਮ ਕਰਨ ਵਾਲਾ ਸੀਗਾ, ਇਹਦਾ ਆਪਣਾ ਫਰਸ਼ ਵਗੈਰਾ ਪਵਾਉਣ ਵਾਲਾ ਸੀਗਾ, ਉਹ ਮੈਂ ਪਵਾ ਦਿੱਤਾ ਸੀਗਾ ਇਹਨਾਂ ਦਾ। ਇੰਨੀ ਕੁ ਇਹਨਾਂ ਦੀ ਮਦਦ ਜ਼ਰੂਰ ਕੀਤੀ ਸੀ, ਉਹ ਵੀ ਮੈਂ ਨਰੇਗਾ ਦੇ ਥਰੂ ਕਰਾਇਆ ਸੀਗਾ। ਅਤੇ ਜੇ ਕਹੋ ਤੁਸੀਂ ਵੀ ਅਸੀਂ ਪੰਚਾਇਤ ਦੀ ਤਰਫੋਂ ਇਹਨਾਂ ਨੂੰ ਕੁਛ ਦਿੰਦੇ ਹਾਂ ਤਾਂ ਕੁਝ ਨਹੀਂ ਦਿੰਦੇ। ਸਿਰਫ ਪੂਰਾ ਪਿੰਡ ਤਕਰੀਬਨ ਜਿਹੜੇ ਮਤਲਬ ਸਹੀ ਘਰ ਨੇ, ਕੁਛ ਇੱਦਾਂ ਦੀ ਮਤਲਬ ਅਸੀਂ ਕਮੇਟੀ ਬਣਾਈ ਦੀ ਹੈ, ਜਿਹਦੇ ਨਾ ਪਿੰਡ ਦੇ ਵਿੱਚ ਸੌ ਬੰਦੇ ਨਾਲ ਥੋੜ੍ਹੇ ਮਤਲਬ ਦੇ ਸਕਦੇ ਨੇ, ਉਹ ਸੌ ਸੌ ਰੁਪਈਆ ਉਹਨਾਂ ਪਰ ਮੰਥ ਸਕੂਲ ਦੇ ਵਿੱਚ ਲਾਇਆ ਹੋਇਆ ਅਤੇ ਉਹਦੇ ਵਿੱਚੋਂ ਮਤਲਬ ਅਸੀਂ ਉਹਨਾਂ ਬੱਚਿਆਂ ਦਾ ਖਰਚਾ ਕਰਦੇ ਹਾਂ।
ਉਹਨਾਂ ਨੂੰ ਕਿਰਾਇਆ ਜੀ
ਅਤੇ ਬਾਕੀ ਜਿਹੜੇ ਪੱਕੇ ਟੀਚਰ ਨੇ ਇੱਥੇ, ਉਹ ਵੀ ਆਪਣੀ ਤਨਖਾਹ ਦੇ ਵਿੱਚੋਂ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਮਹੀਨੇ ਦਾ ਉਹ ਉਹਨਾਂ ਸਕੂਲ ਦੇ ਫੰਡ 'ਚ ਜਮ੍ਹਾਂ ਕਰਦੇ ਨੇ, ਤਾਂ ਕਿ ਸਕੂਲ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਕੰਮ, ਬੱਚਿਆਂ ਨੂੰ ਮਤਲਬ ਕਿਰਾਇਆ ਵਗੈਰਾ, ਵਰਦੀਆਂ, ਰਹਿਣ ਸਹਿਣ, ਏਸੀ ਖਰਚੇ, ਦੂਜੇ ਤੀਜੇ, ਤੁਹਾਨੂੰ ਪਤਾ ਹੀ ਹੈ ਬਹੁਤ ਖਰਚੇ ਹੋ ਜਾਂਦੇ ਨੇ, ਸਾਫ਼ ਸਫਾਈ ਦਾ ਉਹ ਮਤਲਬ ਪੂਰਾ ਕਰੀਦਾ।
ਦਿੰਦੇ।
ਹਾਂਜੀ
ਉਹ ਸਮਾਂ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ। ਪਲੇਟਫਾਰਮ ਸਰ ਇੱਦਾਂ ਆ ਵੀ ਅੱਜ ਕੱਲ੍ਹ ਬੱਚਿਆਂ ਨੂੰ ਤੁਹਾਨੂੰ ਪਤਾ ਵੀ ਨੌਕਰੀਆਂ ਤਾਂ ਹੈ ਨਹੀਂ। ਹਾਂਜੀ, ਅਤੇ ਇਹਨਾਂ ਨੂੰ ਬੱਚਿਆਂ ਨੂੰ ਨਾ ਇਹੀ ਆ ਵੀ ਉੱਥੇ ਆਪਣਾ ਵਾਲੀਬਾਲ ਦਾ ਗਰਾਊਂਡ ਬਣਾਇਆ ਦਾ ਅਸੀਂ, ਕ੍ਰਿਕਟ ਦਾ ਗਰਾਊਂਡ ਬਣਾਇਆ। ਹੁਣ ਅਸੀਂ ਅਜੇ ਮਹੀਨਾ ਹੋਇਆ ਅਤੇ ਇੱਕ ਮਤਲਬ ਟੂਰਨਾਮੈਂਟ ਕੀਤਾ ਹੈਗਾ ਪੂਰੇ ਪਿੰਡ, ਮਤਲਬ ਇੱਥੇ ਬਲਾਕ ਦੇ ਵਿੱਚ, ਬਲਾਕ ਛੱਡ ਕੇ ਮਤਲਬ ਦੂਰੋਂ ਦੂਰੋਂ ਟੀਮਾਂ ਆਈਆਂ ਸੀਗੀਆਂ ਅਤੇ ਦੋ ਦਿਨ ਇੱਥੇ ਕੰਪੀਟੀਸ਼ਨ ਦਾ ਆਪਣਾ ਕ੍ਰਿਕਟ ਦਾ ਜਿਹੜਾ ਚੱਲਦਾ ਰਿਹਾ, ਆਪਣਾ ਟੂਰਨਾਮੈਂਟ ਰੱਖਿਆ ਸੀਗਾ ਇੱਥੇ ਅਤੇ ਐਮ ਐਲ ਏ ਸਾਹਿਬ ਆਏ ਸੀ, ਉਹਨਾਂ ਫਿਰ ਆ ਕੇ ਇਨਾਮ ਵਗੈਰਾ ਦਿੱਤੇ ਅਤੇ ਮੈਨੂੰ ਲੱਗਦਾ ਕੋਈ ਪੰਤਾਲੀ ਟੀਮਾਂ ਆਈਆਂ ਸੀਗੀਆਂ ਇੱਥੇ।
ਹੂੰ। ਹੂੰ। ਜੀ।
ਹਾਂਜੀ, ਅਤੇ ਜਿਹੜੀ ਫਾਈਨਲ ਦੇ ਵਿੱਚ ਪੈਂਤੀ ਹਜ਼ਾਰ ਰੁਪਈਆ ਟੀਮ ਨੂੰ ਅਸੀਂ ਉਹ ਰੱਖਿਆ ਦਾ ਸੀਗਾ, ਇਨਾਮ ਰੱਖਿਆ ਸੀ ਜਿਹੜੀ ਮਤਲਬ ਜਿੱਤੇਗੀ, ਅਤੇ ਬਾਈ ਹਜ਼ਾਰ ਰੁਪਈਆ ਜਿਹੜੀ ਆ ਹਾਰਨ ਵਾਲੀ ਟੀਮ ਨੂੰ ਦਿੱਤਾ ਸੀਗਾ ਅਸੀਂ। ਅਤੇ ਇਸ ਕਰਕੇ ਜੋ ਨੌਜਵਾਨ ਜਿਹੜੇ ਬੱਚੇ ਨੇ ਉਹਨਾਂ ਨੂੰ ਅਸੀਂ ਖੇਡਾਂ ਦੇ ਵੱਲ ਪ੍ਰੇਰਿਤ ਕਰਨ ਲਈ ਅਸੀਂ ਸਮੇਂ-ਸਮੇਂ 'ਤੇ ਉਪਰਾਲੇ ਜਿਹੜੇ ਆ ਕਰਦੇ ਰਹਿੰਦੇ ਹਾਂ, ਤਾਂ ਕਿ ਬੱਚੇ ਨਸ਼ਿਆਂ ਦੇ ਵੱਲ ਨਾ ਜਾਣ ਜਾਂ ਗਲਤ ਰਸਤੇ ਨਾ ਪੈਣ। ਇਸ ਕਰਕੇ ਅਸੀਂ ਉਹਨਾਂ ਦੇ ਵਾਸਤੇ ਜਿੰਨੀ ਕੋਸ਼ਿਸ਼ ਹੋਵੇ ਅਸੀਂ ਪਿੰਡ ਦੇ ਬੱਚਿਆਂ ਨੂੰ ਸੁਧਾਰਨ ਵਾਸਤੇ ਕੋਸ਼ਿਸ਼ ਕਰਦੇ ਰਹਿੰਦੇ ਹਾਂ।
ਇਹ ਕਿੰਨਵਾਂ ਕ੍ਰਿਕਟ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ?
ਇਹ ਸਰ ਅਸੀਂ ਪਹਿਲਾਂ ਹੀ ਕਰਾਇਆ ਜੀ, ਪਹਿਲਾਂ ਕਰਾ ਨਹੀਂ ਅਸੀਂ ਕਿਤੇ ਕਰਾਇਆ। ਇਹ ਸਾਡੇ ਮਤਲਬ ਪਿੰਡ ਦੇ ਵਿੱਚ ਪਹਿਲਾ ਟੂਰਨਾਮੈਂਟ ਜਿਹੜਾ ਹੁਣ ਹੋਇਆ ਵਾ।
ਗਿਆ ਤੇ ਪੰਚਾਇਤ ਦੇ ਸਹਿਯੋਗ ਦੇ ਨਾਲ
ਆ ਪੰਚਾਇਤ ਦੇ ਸਹਿਯੋਗ ਨਾਲ ਪੂਰੇ ਪਿੰਡ ਨੇ ਸਹਿਯੋਗ ਦਿੱਤਾ ਅਤੇ ਬਾਕੀ ਸਾਡੇ ਕੁਛ ਮਤਲਬ ਹੋਰ ਵੀ ਮਤਲਬ ਸਰਪੰਚ ਸੀਗੇ ਆਏ ਇੱਥੇ, ਉਹਨਾਂ ਨੂੰ ਇਨਵਾਈਟ ਕੀਤਾ ਸੀ, ਉਹਨਾਂ ਵੀ ਕਾਫੀ ਯੋਗਦਾਨ ਵਿੱਚ ਪਾਇਆ ਅਤੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ।
ਤੁਹਾਡੇ ਤੁਹਾਡੀ ਅਗਵਾਈ ਦੇ ਵਿੱਚ ਕਰਾਇਆ। ਹੂੰ।
ਜਿੰਨੀਆਂ ਟੀਮਾਂ ਆਈਆਂ ਸੀਗੀਆਂ, ਗਰਮੀਆਂ ਦੇ ਦਿਨ ਸੀਗਾ, ਛਬੀਲ ਲਾਈ ਸੀਗੀ ਇੱਥੇ, ਰੋਟੀ ਪਾਣੀ ਦਾ ਬੰਦੋਬਸਤ ਬਕਾਇਦਾ ਕੀਤਾ ਦਾ ਸੀ, ਖਾਣੇ ਵਾਸਤੇ ਪ੍ਰੋਪਰ ਆਪਣਾ ਵੀ ਬੰਦੇ ਲਾਏ ਦੇ ਸੀਗੇ ਅਤੇ ਸਾਰਿਆਂ ਨੂੰ ਜਿੰਨੇ ਬੰਦੇ ਆਏ ਸੀਗੇ
ਜੀ।
ਪਾਣੀ, ਫਿਰ ਉਹਦੇ ਬਾਅਦ ਖਾਣਾ, ਫਿਰ ਮਤਲਬ ਆਪਣੇ ਛਾਂ ਵਾਸਤੇ ਵੀ ਮ- ਪੂਰੀਆਂ ਕਨਾਤਾਂ ਵਗੈਰਾ।
ਇੰਤਜ਼ਾਮ ਪੂਰਾ ਕੀਤਾ।
ਹਾਂ, ਇੰਤਜ਼ਾਮ ਵਧੀਆ ਕੀਤਾ ਸੀਗਾ।
ਸੋ ਅ, ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ।
ਬਿਲਕੁਲ ਸਰ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਪੰਚ ਦੀ ਜ਼ਿੰਮੇਵਾਰੀ ਇਹ ਹੈ ਕਿ ਜੇ ਪਿੰਡ ਦੇ ਮੈਨੂੰ ਤੇ ਮੈਂ ਤੇ ਇਹ- ਇਸ ਗੱਲ ਤੇ ਵਿਸ਼ਵਾਸ ਕਰਦਾ ਜੀ, ਪਿੰਡ ਦੇ ਸਰਬਸੰਮਤੀ ਨਾਲ ਸਾਨੂੰ ਬਣਾਇਆ ਤੇ ਸਾਡੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਥਾਣੇ ਤੱਕ ਕੋਈ ਗੱਲ ਨਾ ਪੁੱਜੇ। ਹਾਂਜੀ, ਉਹ ਅੱਗੇ ਮਤਲਬ ਪਰ ਤੇ ਝਗੜਾ ਹੁੰਦਾ ਹੀ ਨਹੀਂ ਕੋਈ ਇਦਾਂ ਦਾ, ਤੇ ਜੇ ਬਾਈ ਦੀ ਵੀ ਕਿਤੇ ਹੋ ਹੀ ਜਾਂਦਾ ਝਗੜਾ ਤੇ ਅਸੀਂ ਉਹ ਮਤਲਬ ਪਿੰਡ ਦੀ ਪੰਚਾਇਤ ਲੈ ਕੇ ਦੋਨਾਂ ਧਿਰਾਂ ਨੂੰ ਬਿਠਾ ਕੇ ਆਪਸ ਦੇ ਵਿੱਚ ਰਾਜੀਨਾਮਾ ਕਰਵਾ ਲਈਦਾ, ਤਾਂ ਕਿ ਥਾਣੇ ਨਾ ਜਾਣਾ ਪਏ, ਨਾ ਉਹ ਖੱਜਲ ਖੁਆਰੀ ਹੋਵੇ ਤੇ ਨਾ ਕਿਸੇ ਨੂੰ ਪੈਸੇ ਦੇਣੇ ਪੈਣ।
ਸਮਾਂ
ਤੇ ਇਸ ਕਰਕੇ ਅਸੀਂ ਸਰਬਸੰਮਤੀ ਨਾਲ ਸਾਰੀ ਮ- ਪੰਚਾਇਤ ਨੂੰ ਬੁਲਾ ਕੇ ਇੱਥੇ ਉਸ ਗੱਲ ਦਾ ਜਿਹੜਾ ਨਾ ਨਿਪਟਾਰਾ ਕਰਦੇ ਹਾਂ।
ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਮੈਂ ਇਹੀ ਮੈਸੇਜ ਦਿੰਦਾ ਕਿ ਜਿੱਦਾਂ ਤੁਸੀਂ ਆਪਣੇ ਕੋਆਪਰੇਸ਼ਨ ਦੇ ਨਾਲ ਮੇਰੇ ਨਾਲ ਕੰਮ ਕਰ ਰਹੇ ਹੋ, ਇਦਾਂ ਹੀ ਅੱਗੇ ਕਰਦੇ ਰਹਿਣ, ਤਾਂ ਕਿ ਜਿਹੜਾ ਮੇਰਾ ਪੀੜ੍ਹ ਹੈਗਾ ਵਧੀਆ ਨਿਕਲੇ ਤੇ ਉਹ ਵੀ ਆਪਣੇ ਸੁਖੀ ਰਹਿਣ ਤੇ ਅਸੀਂ ਵੀ ਸੁਖੀ ਰਹੀਏ ਤੇ ਲੜਾਈ ਝਗੜੇ ਤੋਂ ਬਚ ਕੇ ਰਹੀਏ ਤੇ ਬੱਚਿਆਂ ਨੂੰ ਵੀ ਸਮਝਾਈਏ ਤੇ ਨਸ਼ਿਆਂ ਦੇ ਨਾਲ ਨਾ ਜਾਣ। ਮੇਰਾ ਇਹੀ ਸੁਨੇਹਾ ਪਿੰਡ ਵਾਸੀਆਂ ਨੂੰ ਵੀ ਜਿੱਦਾਂ ਸਹਿਯੋਗ ਤੁਸੀਂ ਮੈਨੂੰ ਕਰਨ ਦੇ ਹੋ, ਅੱਗੇ ਵੀ ਇੱਦਾਂ ਕਰਦੇ ਰਹੋ ਤਾਂ ਕਿ ਮੇਰੇ ਜਿਹੜੇ ਟਾਈਮ ਵਧੀਆ ਲੰਘ। ਧੰਨਵਾਦ, thank you.